ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦੇ ਬੁਲਾਰੇ ਨੇਤਾ ਬਲਤੇਜ ਪੰਨੂ ਜੀ ਨੇ ਅੱਜ ਲਾਰੈਂਸ ਬਿਸ਼ਨੋਈ, ਗੁਜਰਾਤ ਸਰਕਾਰ, ਗੁਜਰਾਤ ਦੀ ਜੇਲ੍ਹਾਂ ਸੰਦਰਭ 'ਚ ਇਲਜ਼ਾਮ ਲਗਾਏ ਨੇ। ਇੱਕ ਆਡੀਓ ਦਾ ਰੈਫਰੈਂਸ ਦਿੱਤਾ ਹੈ। ਮੇਰੀ ਬਲਤੇਜ ਪੰਨੂ ਜੀ ਨੂੰ ਬੇਨਤੀ ਹੈ, ਇਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਲਾਰੈਂਸ ਬਿਸ਼ਨੋਈ ਦਾ ਪੰਜਾਬ ਦੀ ਥਾਣਿਆਂ ਦੇ ਅੰਦਰ ਟੀਵੀ ਇੰਟਰਵਿਊ ਆਮ ਆਦਮੀ ਪਾਰਟੀ ਦੇ ਲੀਡਰਸ ਨੇ ਕਰਵਾਇਆ ਔਰ ਸ਼ੁਰੂ 'ਚ ਜਦ ਇਹ ਗੱਲ ਉੱਠੀ ਤੇ ਪੰਜਾਬ ਪੁਲਿਸ ਦੇ ਸੀਨੀਅਰ ਮੋਸਟ ਅਫਸਰਾਂ ਨੇ ਕਿਹਾ ਕਿ ਇਹ ਝੂਠ ਹੈ, ਗਲਤ ਹੈ, ਇੱਥੇ ਕੋਈ ਇੰਟਰਵਿਊ ਨਹੀਂ ਹੋਇਆ। ਔਰ ਜਦ ਹਾਈ ਕੋਰਟ 'ਚ ਪਟੀਸ਼ਨ ਫਾਈਲ ਹੋਈ, ਹਾਈ ਕੋਰਟ ਨੇ ਜਦ ਚੂੜੀਆਂ ਟਾਈਟ ਕੀਤੀਆਂ ਪੰਜਾਬ ਪੁਲਿਸ ਦੀਆਂ, ਤੇ ਪੰਜਾਬ ਪੁਲਿਸ ਨੇ ਉਹਦੇ ਨਾਲ ਜ਼ਿੰਮੇਵਾਰ ਅਫਸਰ, ਡੀਐਸਪੀ, ਇੰਸਪੈਕਟਰ ਸਾਰੇ ਸਸਪੈਂਡ ਕੀਤੇ, ਟਰਮੀਨੇਟ ਕੀਤੇ। ਮੰਨ ਲਿਆ, ਇੱਕ ਤਰ੍ਹਾਂ ਮੰਨ ਲਿਆ ਕਿ ਅਸੀਂ ਪਹਿਲੇ ਝੂਠ ਬੋਲ ਰਹੇ ਸੀ, ਸਾਡੇ ਪੋਲੀਟੀਕਲ ਲੀਡਰ ਜਿਹੜੇ ਮੰਤਰੀ ਝੂਠ ਬੋਲ ਰਹੇ ਸੀ ਕਿ ਸਾਡੇ ਇੱਥੇ ਨਹੀਂ ਹੋਇਆ। ਇਹ ਉਸੇ ਤਰ੍ਹਾਂ ਦਾ ਇੱਕ ਹੋਰ ਤੁਹਾਡਾ ਝੂਠ ਹੈ। ਇਹ ਤੁਹਾਡੀ ਕੋਸ਼ਿਸ਼ ਹੈ ਪੰਜਾਬ ਦੇ ਅੰਦਰ ਜ਼ਿਲ੍ਹਾ ਪਰਿਸ਼ਦ ਪੰਚਾਇਤ ਚੋਣਾਂ ਦੇ ਅੰਦਰ ਜਿਹੜੀ ਤੁਹਾਡੀ ਜਵਾਬਦੇਹੀ ਫਿਕਸ ਹੋਣੀ ਹੈ, ਉਸ ਤੋਂ ਭੱਜਣ ਦੀ। ਪੰਜਾਬ ਦੇ 3.5 ਸਾਲ ਦੇ ਰਾਜ 'ਚ, 45 ਮਹੀਨੇ ਦੇ ਰਾਜ 'ਚ ਆਮ ਆਦਮੀ ਪਾਰਟੀ ਨੇ ਪਿੰਡਾਂ ਦੇ ਅੰਦਰ ਕੋਈ ਵਿਕਾਸ ਦਾ ਕੰਮ ਨਹੀਂ ਕੀਤਾ, ਇੱਕ ਪੈਸਾ ਨਹੀਂ ਦਿੱਤਾ। ਪੰਚਾਂ ਸਰਪੰਚਾਂ ਦੀ ਸੈਲਰੀ ਵੀ ਜਿਹੜੀ ਹੈ ਉਹ ਪੰਚਾਇਤਾਂ ਦੇ ਉੱਪਰ ਪਾਤੀ। ਹੁਣ ਜਦ ਲੋਕ ਤੁਹਾਨੂੰ ਚੋਣਾਂ 'ਚ ਪੁੱਛਣਗੇ ਕਿ ਕੀ ਵਿਕਾਸ ਕੀਤਾ ਹੈ, ਤੇ ਧਿਆਨ ਭਟਕਾਉਣ ਵਾਸਤੇ ਇੱਧਰ ਉੱਧਰ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ। ਆਖਿਰ 'ਚ ਇੰਨੀ ਗੱਲ ਬਲਤੇਜ ਪੰਨੂ ਜੀ, ਜੇ ਕੱਲ੍ਹ ਜਿਹੜਾ ਤੁਹਾਡਾ ਵੀਡੀਓ ਵਾਇਰਲ ਹੋਇਆ, ਇੱਕ ਐਸਐਸਪੀ ਦਾ ਹੋਇਆ, ਜਿਹੜੇ ਲੋਕ ਕਹਿੰਦੇ ਨੇ ਪਟਿਆਲਾ ਦਾ ਐਸਐਸਪੀ ਹੈ, ਹੋਰ ਡੀਸੀ ਡੂਸੀ ਹੋਰ ਅਫਸਰ ਵਿੱਚ ਬੈਠੇ ਨੇ, ਆਮ ਆਦਮੀ ਪਾਰਟੀ ਦੇ ਲੀਡਰ ਬੈਠੇ ਨੇ, ਤੇ ਪਲੈਨਿੰਗ ਬਣਾਈ ਜਾ ਰਹੀ ਹੈ ਕਿਵੇਂ ਜਿੱਥੇ ਚੋਣ ਦੇ ਪੇਪਰ ਫਾਈਲ ਹੋਣੇ ਨੇ ਉਹਨਾਂ ਬਿਲਡਿੰਗਾਂ ਤੋਂ ਬਾਹਰ ਥੋੜ੍ਹੀ ਦੂਰ ਕਿਵੇਂ ਵਿਰੋਧੀ ਪਾਰਟੀਆਂ ਦੇ ਲੋਕਾਂ ਤੋਂ, ਵਿਪਕਸ਼ੀ ਪਾਰਟੀ ਲੋਕਾਂ ਤੋਂ ਕਾਗਜ਼ ਹਥਿਆਣੇ ਨੇ, ਫਾੜਨੇ, ਮਾਰ ਕੁਟਾਈ ਕਰਨੀ ਹੈ। ਸਾਫ਼ ਦੱਸਦਾ ਹੈ ਕਿ ਆਮ ਆਦਮੀ ਪਾਰਟੀ ਜਿਵੇਂ ਪਹਿਲੇ ਇਹਨਾਂ ਨੇ ਮਿਊਨਿਸਪਲ ਚੋਣਾਂ ਜਿੱਤੀਆਂ, ਪੰਚਾਇਤ ਚੋਣਾਂ ਜਿੱਤੀਆਂ, ਜਿਮਨੀ ਚੋਣਾਂ ਜਿੱਤੀਆਂ, ਉਸ ਤਰ੍ਹਾਂ ਹੀ ਧੱਕਾਸ਼ਾਹੀ, ਬਦਮਾਸ਼ੀ, ਪੁਲਿਸ ਦੇ ਦਮ ਦੇ ਨਾਲ ਇਹ ਚੋਣਾਂ ਜਿੱਤਣ ਦੀ ਕੋਸ਼ਿਸ਼ ਕਰ ਰਹੇ ਹੋ। ਔਰ ਅੱਜ ਦਾ ਇਹ ਇਲਜ਼ਾਮ ਲਾਰੈਂਸ ਬਿਸ਼ਨੋਈ ਵਾਲਾ, ਗੁਜਰਾਤ ਵਾਲਾ ਇਲਜ਼ਾਮ ਤੁਹਾਡਾ ਹੈ, ਲੋਕਾਂ ਦਾ ਧਿਆਨ ਭਟਕਾਉਣ ਦੀ ਕੋਸ਼ਿਸ਼ ਹੈ।